ਜੇ ਤੁਸੀਂ ਵੀ ਆਪਣੇ ਲਈ ਇੱਕ ਵਧੀਆ ਜੀਵਨ ਸਾਥੀ ਲੱਭ ਰਹੇ ਹੋ ਤਾਂ ਅੱਜ ਹੀ ਆਪਣਾ ਬਾਇਓਡਾਟਾ ਸਾਨੂੰ WhatsApp ਤੇ ਮੈਸੇਜ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਪਵਾ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਆਸਟਰੀਆ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਮੁੱਲਾਂਪੁਰ ਦਾਖਾਂ, ਗੋਤ ਜੋਹਲ। ਮੁੰਡੇ ਦੀ ਸਾਰੀ ਐਜੂਕੇਸ਼ਨ ਆਸਟਰੀਆ ਤੋਂ ਹੋਈ ਹੈ। ਡੇਟ ਆਫ ਬਰਥ 1998, ਕੱਦ 5 ਫੁੱਟ 10 ਇੰਚ। ਮੁੰਡੇ ਦੀ ਸਾਰੀ ਫੈਮਿਲੀ ਆਸਟਰੀਆ ਵਿੱਚ ਸਿਟੀਜ਼ਨ ਤੇ ਵੈਲ ਸੈਟਲਡ ਹੈ। ਦੋ ਭਰਾ, ਮੁੰਡਾ ਆਸਟਰੀਆ ਵਿੱਚ ਸਿਟੀਜ਼ਨ, ਆਪਣਾ ਘਰ, ਮੁੰਡਾ ਮੈਨੇਜਰ ਦੀ ਜੌਬ ਕਰਦਾ, ਚੰਗੀ ਸੈਲਰੀ, ਕਟਿੰਗ ਵਾਲਾ ਮੁੰਡਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਪਲੱਸ 2 ਪਾਸ ਕੁੜੀ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਦੋ ਸਕੀਆਂ ਭੈਣਾਂ, ਕੁੜੀ ਪਰਿਵਾਰ ਵੀ ਸੰਪਰਕ ਕਰ ਸਕਦੇ ਨੇ। ਕੁੜੀ ਚਾਹੇ ਗਰੀਬ ਪਰਿਵਾਰ ਤੋਂ ਹੋਵੇ, ਸਾਰਾ ਖਰਚਾ ਮੁੰਡੇ ਦਾ ਪਰਿਵਾਰ ਕਰੇਗਾ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਨਾਲ WhatsApp ਤੇ ਮੈਸੇਜ ਜਾਂ ਕਾਲ ਕਰਕੇ ਇਸ ਰਿਸ਼ਤੇ ਦੀ ਸਾਰੀ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।